DIG Harcharan Singh Bhullar ਦਾ ਸਾਥੀ ਕ੍ਰਿਸ਼ਾਨੂ, ਜਿਹੜਾ ਉਸ ਪੂਰੇ ਮਾਮਲੇ ਦੇ ਵਿੱਚ ਵਿਚੋਲੇ ਦੀ ਭੂਮਿਕਾ ਨਿਭਾ ਰਿਹਾ ਸੀ, ਉਸ ਨੂੰ ਲੈ ਕੇ ਕਾਫੀ ਸਵਾਲ ਖੜ੍ਹੇ ਹੋ ਰਹੇ ਔਰ ਖਾਸ ਤੌਰ ਦੇ ਉੱਤੇ ਉਸ ਨੂੰ ਬਹੁਤ ਕੁਝ ਪਤਾ ਹੋ ਸਕਦਾ ਹੈ, ਕਿਉਂਕਿ ਇੱਕ ਤਾਂ ਉਹ DIG Harcharan Singh Bhullar ਦੇ ਨਾਲ ਖਾਸੇ ਲੰਮੇ ਸਮੇਂ ਤੋਂ ਜੁੜਿਆ ਹੋਇਆ ਸੀ ਔਰ ਦੂਸਰੀ ਗੱਲ, ਉਹ ਜਾਣਕਾਰੀ ਮੁਤਾਬਕ ਜਾਂ ਇਲਜ਼ਾਮਾਂ ਦੇ ਤਹਿਤ ਉਹ ਇਸ ਮਾਮਲੇ ਦੀ ਮੁੱਢ ਵਿੱਚ ਸੀ। ਉਹ ਇਸ ਮਾਮਲੇ ਜਾਂ ਇਸ ਕੇਸ ਦੇ ਸੰਬੰਧੀ ਲਗਾਤਾਰ ਦੋਵੇਂ ਪਾਰਟੀਆਂ ਦੇ ਨਾਲ ਇਨ ਟੱਚ ਸੀ, ਜਾਂ ਕਹਿ ਦਈਏ ਕਿ ਸਿੱਧੇ ਤੌਰ ਦੇ ਉੱਤੇ ਉਸ ਨੂੰ ਵਿਚੋਲਾ ਮੰਨਿਆ ਜਾ ਰਿਹਾ ਸੀ। ਹੁਣ CBI ਦੇ ਸਾਹਮਣੇ ਕ੍ਰਿਸ਼ਾਨੂ ਦੇ ਨਾਲ ਪੁੱਛ ਪੜਤਾਲ ਜ਼ਰੂਰੀ ਅਤੇ ਲਾਜ਼ਮੀ ਵੀ ਬਣ ਜਾਂਦੀ ਹੈ ਤੇ ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਹੁਣ ਇੱਕ ਰੀਡਰ ਦੀ ਐਂਟਰੀ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ DIG Harcharan Singh Bhullar ਦੇ ਨਾਲ ਸੰਬੰਧਿਤ ਇੱਕ ਲੀਡਰ ਲੰਘੇ ਦਿਨੀਂ ਪੁੱਛਗਿੱਛ ਦੇ ਲਈ ਸੱਦਿਆ ਗਿਆ। ਹਾਲਾਂਕਿ ਇਸ ਬਾਰੇ ਕੋਈ ਪੁਖਤਾ ਪ੍ਰਮਾਣ ਨਹੀਂ ਹੈ, ਪਰ ਸੂਤਰਾਂ ਮੁਤਾਬਕ ਜ਼ਰੂਰ ਇਹ ਗੱਲ ਜਿਹੜੀ ਹੈ ਉੱਭਰ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਅਜੇ ਇਸ ਗੱਲ ਦੀ ਕੋਈ ਖਾਸ ਪੁਸ਼ਟੀ ਕਿਸੇ ਨੇ ਨਹੀਂ ਕੀਤੀ, ਕਿਉਂਕਿ ਦੀਵਾਲੀ ਦੇ ਉੱਤੇ ਅਤੇ ਬੰਦੀ ਛੋੜ ਦਿਵਸ ਦੇ ਉੱਤੇ ਛੁੱਟੀਆਂ ਸਨ ਔਰ ਇਹਨਾਂ ਛੁੱਟੀਆਂ ਦੇ ਦਰਮਿਆਨ ਹੋਰ ਕੋਈ ਪ੍ਰਬੰਧ ਤਾਂ ਨਹੀਂ ਹੋ ਸਕਿਆ, ਕਿਉਂਕਿ ਬੈਂਕ ਬੰਦ ਸਨ ਅਤੇ ਬੈਂਕਾਂ ਦੇ ਵਿੱਚ ਜਿਹੜੇ ਲੋਕਰਸ ਨੇ ਉਹਨਾਂ ਦੀ ਤਫਤੀਸ਼ ਬੈਂਕ ਖੋਲ੍ਹਣ ਦੇ ਉੱਤੇ ਕੀਤੀ ਜਾ ਸਕਦੀ ਹੈ। ਪਰ ਦੂਸਰੇ ਪਾਸੇ ਇਹ ਚਰਚਾਵਾਂ ਜ਼ਰੂਰ ਚੱਲੀਆਂ ਕਿ ਦੀਵਾਲੀ ਵਾਲੇ ਦਿਨ DIG Harcharan Singh Bhullar ਦੇ ਨਾਲ ਸੰਬੰਧਿਤ ਇੱਕ ਰੀਡਰ ਨੂੰ ਜ਼ਰੂਰ ਸੱਦਿਆ ਗਿਆ। ਇਸ ਤੋਂ ਇਲਾਵਾ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਵਿਚੋਲੇ ਦਾ ਕੰਮ ਕਰਦਾ, ਸੰਭਾਵੀ ਤੌਰ ਦੇ ਉੱਤੇ ਉਹ ਹੋਰ ਬਹੁਤ ਕੁਝ ਜਾਣਦਾ ਹੋ ਸਕਦਾ। ਇਸ ਲਈ ਸੂਤਰਾਂ ਮੁਤਾਬਕ CBI ਕੋਲ ਵੱਡੇ ਐਕਸ਼ਨ ਲੈ ਸਕਦੀ ਹੈ। CBI ਕੋਈ ਇਸ ਉੱਤੇ ਜਾਣਕਾਰੀ ਹਾਸਲ ਕਰਨ ਵਾਸਤੇ ਪੁੱਛ ਪੜਤਾਲ ਕਰ ਸਕਦੀ ਹੈ ਔਰ ਸੰਭਾਵੀ ਤੌਰ ਦੇ ਉੱਤੇ ਹੁਣ ਇਹ ਵੀ ਵਿਚਾਰਿਆ ਜਾਣ ਲੱਗਿਆ ਕਿ ਉਸ ਨੂੰ ਸਰਕਾਰੀ ਗਵਾਹ ਵੀ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਸਕਦੀ ਹੈ, ਕਿਉਂਕਿ ਏਜੰਸੀਜ਼ ਇਸੇ ਤਰ੍ਹਾਂ ਕੰਮ ਕਰਦੀਆਂ ਨੇ, ਸਰਕਾਰੀ ਗਵਾਹ ਬਣਾ ਕੇ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਪਰ ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਸ ਪੂਰੇ ਮਾਮਲੇ ਉੱਤੇ CBI ਦੇ ਵੱਲੋਂ ਕੀ ਕੁਝ ਕੀਤਾ ਜਾਂਦਾ ਹੈ, ਹਰਚਰਨ ਸਿੰਘ ਭੁੱਲਰ ਅਤੇ ਉਸ ਦੇ ਸਾਥੀ ਕ੍ਰਿਸ਼ਾਨੂ ਦੇ ਨਾਲ ਕਿਸ ਤਰ੍ਹਾਂ ਪੁੱਛ ਪੜਤਾਲ ਹੁੰਦੀ ਹੈ ਔਰ ਇੱਕ ਮਾਮਲਾ ਅੱਗੇ ਕਿਵੇਂ ਵੱਧਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।